ਇੱਕ ਬਾਪ ਆਪਣੇ ਪੁੱਤਰ ਨੂੰ ਮੱਤ ਦੇਣ ਦੀ ਕੋਸ਼ਿਸ਼ ਕਰੇ ਤੇ ਪੁੱਤਰ ਕਹੇ, ਮੱਤ ਤੇ ਮੈਂ ਤਾਂ ਲਵਾਂ ਜੇ ਮੇਰੇ ਕੋਲ ਮੱਤ ਘੱਟ ਹੋਵੇ, ਮੇਰੇ ਕੋਲ ਤੇ ਪਹਿਲਾਂ ਹੀ ਮੱਤ ਬਹੁਤ ਹੈ। ਤੇ ਕੀ ਭਲਾ ਇੱਕ ਬਾਪ ਆਪਣੇ ਬੱਚੇ ਨੂੰ ਮੱਤ ਦੇ ਸਕਦਾ? ਕੀ ਇੱਕ ਟੀਚਰ ਆਪਣੇ ਸਟੂਡੈਂਟ ਨੂੰ ਮੱਤ ਦੇ ਸਕਦਾ? ਪਹਿਲਾਂ ਸਵੀਕਾਰ ਕਰਨਾ ਪੈਣਾ ਕਿ ਮੇਰੇ ਕੋਲ ਮੱਤ ਦੀ ਕਮੀ ਹੈ, ਮੈਂ ਮੱਤ ਤੋਂ ਹੀਣਾ ਵਾਂ, ਮੈਨੂੰ ਕੁਝ ਸਮਝਾਓ, ਫਿਰ ਹੀ ਮੱਤ। ਇੱਥੇ ਤਾਂ ਸਭ ਕੋ ਪੂਰਾ ਆਪੇ ਹੋਵੇ, ਘੱਟ ਨਾ ਕੋਈ ਆਖੇ। ਕੋਈ ਆਪਣੇ ਆਪ ਨੂੰ ਘੱਟ ਕਹਿੰਦਾ ਹੀ ਨਹੀਂ। ਸਰੀਰ ਦੀ ਬਿਮਾਰੀ ਨੂੰ ਸਵੀਕਾਰ ਕਰਦਾ। ਬੰਦਾ ਆਪਣੀ ਸ਼ੂਗਰ ਚੈੱਕ ਕਰਾ ਕੇ ਆਇਆ ਹੋਵੇ, ਡਾਕਟਰ ਕਵੇ ਤੂੰ ਬਾਰਡਰ ਲਾਈਨ ਤੇ ਹੈ। ਬੰਦਾ ਕਿਸੇ ਦੇ ਘਰ ਜਾਂਦਾ, ਅਗਲੇ ਪੁੱਛਦੇ ਜੀ ਚਾਹ ਪੀਓਗੇ ਫਿੱਕੀ ਕਿ ਮਿੱਠੀ? ਤੇ ਬੰਦਾ ਪਹਿਲਾਂ ਕਹਿੰਦਾ ਮੇਰੀ ਚਾਹ ਵਿੱਚ ਖੰਡ ਨਾ ਪਾਇਓ, ਮੈਂ ਸ਼ੂਗਰ ਦਾ ਮਰੀਜ਼ ਹਾਂ। ਇਹਦਾ ਮਤਲਬ ਸਵੀਕਾਰ ਕਰ ਲਿਆ ਨਾ ਬੰਦੇ ਨੇ, ਐਡਮਿਟ ਕਰ ਲਿਆ ਨਾ ਕਿ ਮੈਂ ਬਿਮਾਰੀ ਤੋਂ ਪੀੜਤ ਹਾਂ। ਬੁਖਾਰ ਚੜਿਆ ਹੋਵੇ ਬੰਦਾ ਤਾਂ ਵੀ ਪ੍ਰਵਾਨ ਕਰਦਾ ਕਿ ਮੈਂ ਬਿਮਾਰ ਹਾਂ, ਮੈਂ ਠੀਕ ਨਹੀਂ ਹਾਂ। ਪਾਤਸ਼ਾਹ ਕਹਿੰਦੇ ਬੰਦਿਆ, ਤੂੰ ਸਰੀਰ ਦੀਆਂ ਬਿਮਾਰੀਆਂ ਤੇ ਸਵੀਕਾਰ ਕਰ ਲਈਆਂ, ਮਨ ਦੀ ਬਿਮਾਰੀ ਵੀ ਸਵੀਕਾਰ ਕਰ ਲਾ ਵੀ ਮੱਤ ਦੀ ਕਮੀ ਹੈ ਥੋੜੀ, ਕੋਈ ਤੈਨੂੰ ਮੱਤ ਦੇ ਦੇਵੇ। ਜਦੋਂ ਤੱਕ ਤੂੰ ਗ੍ਰਹਿਣ ਹੀ ਨਹੀਂ ਕਰੇਗਾ, ਜਦੋਂ ਤੱਕ ਤੂੰ ਸਵੀਕਾਰ ਹੀ ਨਹੀਂ ਕਰੇਗਾ ਮੇਰੇ ਕੋਲ ਮੱਤ ਘੱਟ ਹੈ, ਤੈਨੂੰ ਸਮਝਾਏਗਾ ਕਿਹੜਾ?